ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਦੀ ਫਤਿਹ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਮੀਰੀ ਪੀਰੀ ਦਿਵਸ ਹੈ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ। ਛਠਾ ਪੀਰ ਬੈਠਾ ਗੁਰ ਭਾਰੀ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀਆਂ ਨੇ ਅੱਜ ਦੇ ਦਿਨ ਮੀਰੀ ਅਤੇ ਪੀਰੀ ਦੀਆਂ ਦੋ ਕਿਰਪਾਨਾਂ ਧਾਰਨ ਕੀਤੀਆਂ ਸਨ। ਮੀਰੀ ਅਤੇ ਪੀਰੀ, ਪਹਿਲਾਂ ਤਾਂ ਆਪਾਂ ਅਰਥ ਸਮਝੀਏ, ਮੀਰੀ ਤੇ ਪੀਰੀ ਹੈ ਕਿਆ ਹੈ। ਮੀਰੀ ਦਾ ਅਰਥ ਹੈ ਦੁਨਿਆਵੀ ਤੇ ਪੀਰੀ ਦਾ ਅਰਥ ਹੈ ਬੁਨਿਆਦੀ, ਅਕਾਲ ਪੁਰਖ ਵਾਹਿਗੁਰੂ ਦੀ ਜੋ ਪ੍ਰਸ਼ੰਸਾ ਦੇ ਵਿੱਚ। ਸੋ ਮਹਾਰਾਜ ਜੀ ਨੇ ਦੋ ਕਿਰਪਾਨਾਂ ਇਸ ਕਰਕੇ ਧਾਰਨ ਕੀਤੀਆਂ ਸੀ, ਸੰਤ ਅਤੇ ਸਿਪਾਹੀ ਵਾਲਾ ਗੁਣ ਮਹਾਰਾਜ ਨੇ ਲੈ ਕੇ ਆਂਦਾ ਸੀ। ਮਹਾਰਾਜ ਜੀ ਨੇ ਦੇਖਿਆ ਵੀ ਪੰਜਵੇਂ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕਰ ਦਿੱਤਾ ਗਿਆ ਹੈ, ਜ਼ੁਲਮ ਵੱਧ ਗਿਆ ਸੀ। ਤਾਂ ਮਹਾਰਾਜ ਜੀਆਂ ਨੇ ਫਿਰ ਉਸ ਵੇਲੇ ਕਿਰਪਾਨ, ਛੇਵੇਂ ਪਾਤਸ਼ਾਹ ਜੀਆਂ ਨੇ ਦੋ ਕਿਰਪਾਨਾਂ ਉਸ ਵੇਲੇ ਪਹਿਨੀਆਂ, ਮੀਰੀ ਤੇ ਪੀਰੀ ਜਿਹਨੂੰ ਨਾਮ ਦਿੱਤਾ ਗਿਆ। ਮਹਾਰਾਜ ਨੇ ਅੱਜ ਦੇ ਦਿਨ ਇਹ ਮੀਰੀ ਪੀਰੀ ਜੋ ਦਿਵਸ ਅੱਜ ਮਨਾ ਰਹੇ ਆ ਨਾ, ਅੱਜ ਦੇ ਦਿਨ ਮਹਾਰਾਜ ਜੀਆਂ ਨੇ ਦੋ ਕਿਰਪਾਨਾਂ ਧਾਰਨ ਕੀਤੀਆਂ ਸਨ। ਉਹ ਬਾਬਾ ਬੁੱਢਾ ਜੀ ਨੇ ਕਰਵਾਈਆਂ ਸਨ ਉਸ ਵੇਲੇ, ਜੋ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਮੇਨ ਹੈੱਡ ਗ੍ਰੰਥੀ ਸਨ, ਉਹਨਾਂ ਨੇ ਦੋ ਕਿਰਪਾਨਾਂ ਧਾਰਨ ਕਰਾਈਆਂ ਸਨ। ਮਹਾਰਾਜ ਜੀ ਨੇ ਅਕਾਲ ਤਖਤ ਦੇ ਉੱਤੇ ਦੋ ਕਿਰਪਾਨਾਂ ਧਾਰਨ ਕਰਕੇ ਮਹਾਰਾਜ ਜੀਆਂ ਨੇ ਗੱਦੀ ਤੇ ਉਸ ਵੇਲੇ ਬੈਠਿਆ ਕਰ ਦਿੱਤਾ। ਕੀ ਕਿਹਾ? ਜੋ ਦਸਵੇਂ ਪਾਤਸ਼ਾਹ ਜੀ ਨੇ ਸੰਤ ਅਤੇ ਸਿਪਾਹੀ ਵਾਲਾ ਗੁਣ ਦਿੱਤਾ ਨਾ ਖਾਲਸੇ ਨੂੰ, ਇਹ ਮਹਾਰਾਜ ਜੀਆਂ ਨੇ ਉਸ ਵੇਲੇ ਇਸ਼ਾਰਾ ਕਰ ਦਿੱਤਾ ਸੀ ਵੀ ਆਉਣ ਵਾਲੇ ਟਾਈਮ ਦੇ ਵਿੱਚ ਸੰਤ ਅਤੇ ਸਿਪਾਹੀ, ਉਹ ਮੀਰੀ ਪੀਰੀ ਦੀ ਕਿਰਪਾਨ ਹੈ, ਉਹ ਸੰਤ ਸਿਪਾਹੀ ਦੇ ਰੂਪ ਚ ਪ੍ਰਗਟ ਹੋ ਜਾਣਗੇ। ਸੋ ਇਸ ਕਰਕੇ ਅੱਜ ਮੀਰੀ ਪੀਰੀ ਜਦੋਂ ਦਿਵਸ ਦਾ ਦਿਵਸ ਹੈ, ਦਿਨ ਹੈ ਨਾ, ਤਾਂ ਮਹਾਰਾਜ ਆਦਿ ਦੋ ਕਿਰਪਾਨਾਂ ਧਾਰਨ ਕੀਤੀਆਂ ਸਨ। ਸੋ ਕਈ ਤਾਂ ਕਹਿ ਰਹੇ ਵੀ ਇਹ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜੀਆਂ ਨੇ ਸ਼ਾਂਤੀ ਰੱਖੀ, ਗੁਰੂ ਅਰਜਨ ਦੇਵ ਪਾਤਸ਼ਾਹ ਤੱਤੀ ਤਵੀ ਤੇ ਬੈਠ ਕੇ ਵੀ ਸ਼ਾਂਤੀ ਰੱਖੀ, ਇਹ ਕਿਰਪਾਨ ਕਿਉਂ ਚੱਕ ਲਈ? ਇੱਕ ਪੰਡਤ ਆ ਕੇ ਕਹਿੰਦਾ, ਮਹਾਰਾਜ ਜੀ, ਇਹ ਕਿ ਨਿਰਮਲ ਜਿਹਾ ਪੰਥ ਹੈ, ਗੁਰੂ ਨਾਨਕ ਦਾ ਪੰਥ ਹੈ, ਨਿਰਮਲ ਪੰਥ ਹੈ, ਸ਼ਾਂਤੀ ਵਾਲਾ ਪੰਥ ਹੈ, ਤੁਸੀਂ ਕਿਰਪਾਨ ਕਿਉਂ ਧਾਰਨ ਕੀਤੀ ਹੋਈ? ਤਾਂ ਮਹਾਰਾਜ ਕਹਿੰਦੇ, ਪੰਡਤ ਜੀ, ਦੱਸਾਂਗੇ ਤੁਹਾਨੂੰ ਕਿਰਪਾਨ ਕਿਉਂ ਧਾਰਨ ਕੀਤੀ ਹੋਈ ਹੈ। ਤੇ ਮਹਾਰਾਜ ਜੀ ਨੇ ਇੱਕ ਥਾਲੀ ਦੇ ਵਿੱਚ ਸੋਨੇ ਦੇ ਸਿੱਕੇ, ਹੀਰੇ ਰੱਖ ਕੇ ਉਹਨਾਂ ਨੂੰ ਭੇਟ ਕੀਤੇ ਪੰਡਤ ਜੀ, ਤੇ ਇੱਕ ਥਾਲੀ ਦੇ ਵਿੱਚ ਸ਼ਸਤਰ ਰੱਖ ਕੇ ਦੇ ਦਿੱਤੇ। ਪੰਡਤ ਜੀ ਕਹਿੰਦੇ ਜੀ, ਪੰਡਤ ਜੀ ਨੇ ਸ਼ਸਤਰ ਤਾਂ ਚਲੋ ਲਏ ਨਹੀਂ, ਉਹ ਹੀਰੇ ਜਵਾਹਰਾਤ ਵਾਲੀ ਥਾਲੀ ਲੈ ਲਈ। ਥਾਲੀ ਲੈ ਕੇ ਨਮਸਕਾਰ ਕਰਕੇ ਤੁਰ ਪਿਆ ਪੰਡਤ। ਤੇ ਰਸਤੇ ਦੇ ਵਿੱਚ ਗਿਆ ਤਾਂ ਇੱਕ ਸਿੱਖ ਨੇ ਕੀ ਕੀਤਾ, ਉਹਨੂੰ ਜਾ ਕੇ ਘੇਰ ਲਿਆ ਤੇ ਘੇਰ ਕੇ ਕਹਿੰਦੇ, ਪੰਡਤ ਜੀ, ਜਿਹੜੇ ਤੁਹਾਡੇ ਕੋਲ ਹੀਰੇ ਜਵਾਹਰਾਤ ਸਾਨੂੰ ਦੇ ਦਿਓ। ਉਹ ਪੰਡਤ ਜੀ ਦੇ ਗਰਦਨ ਤੇ ਤੇਗ ਰੱਖ ਦਿੱਤੀ, ਡਰਾ ਦਿੱਤਾ ਉਹਨੂੰ। ਪੰਡਤ ਜੀ ਨੇ ਡਰਦਿਆਂ ਡਰਦਿਆਂ ਨੇ ਉਹ ਹੀਰੇ ਜਵਾਹਰਾਤ ਸੌਂਪ ਦਿੱਤੇ ਸਿੱਖ ਨੂੰ। ਤੇ ਉਹ ਸਿੱਖ ਹੀਰੇ ਜਵਾਹਰਾਤ ਲੈ ਕੇ ਗੁਰੂ ਸਾਹਿਬ ਜੀ ਦੇ ਕੋਲ ਆ ਗਿਆ। ਤੇ ਪੰਡਤ ਜੀ ਆ ਕੇ ਗੁਰੂ ਸਾਹਿਬ ਜੀ ਕੋਲ ਕਹਿਣ ਲੱਗੇ ਸ਼ਿਕਾਇਤਾਂ ਨਾਲ ਵੀ ਮਹਾਰਾਜ ਜੀ, ਏਦਾਂ ਏਦਾਂ ਹੋ ਗਈ, ਮੇਰੇ ਕੋਲ ਲੁੱਟ ਖੋਹ ਹੋ ਗਈ। ਮਹਾਰਾਜ ਜੀ ਕਹਿੰਦੇ, ਪੰਡਤ ਜੀ, ਇਸੇ ਕਰਕੇ ਅਸੀਂ ਸ਼ਸਤਰ ਰੱਖੇ ਨੇ। ਇਸ ਸ਼ਸਤਰਾਂ ਦੇ ਨਾਲ, ਤੇਗ ਦੇ ਨਾਲ ਰਾਜ ਪ੍ਰਗਟ ਕੀਤਾ ਜਾ ਸਕਦਾ, ਰਾਜ ਲਿਆ ਜਾਂਦਾ, ਇਹੀ ਸਾਨੂੰ ਮਾਣ ਸਨਮਾਨ ਦੇ, ਇਹਦੇ ਨਾਲ ਰਾਜ ਹਾਸਲ ਕੀਤਾ ਜਾ ਸਕਦਾ ਹੈ। ਜਿਵੇਂ ਕਿ ਮਹਾਰਾਜ ਕਹਿੰਦੇ ਨੇ, ਖੰਡ ਬਿਅੰਡੰ ਖਲ ਦਲ ਖੰਡੰ ਅਤਰੰਗ ਮੰਡੰ ਬਰਮੰਡੰ, ਕੋਈ ਦੰਡ ਅਖੰਡੰ ਤੇ ਪ੍ਰਚੰਡੰ ਜੋਤ ਅਮੰਡੰ ਭਾਰ ਪਪੰ, ਸੁਖ ਸੰਤਾ ਕਰਨੰ ਦੁਰਮਤ ਦਰਨੰ ਕਿਲਬਿਖ ਹਰਨੰ ਅਸਰਨੰ, ਜੈ ਜੈ ਜਗ ਕਾਰਨ ਸ੍ਰਿਸ਼ਟ ਉਬਾਰਨ, ਮਮ ਪ੍ਰਤਿਪਾਰਨ ਜੈ ਤੇਗੰ। ਮਹਾਰਾਜ ਕਹਿੰਦੇ ਨੇ ਵੀ ਜੋ ਤੇਗ ਹੈ, ਉਹਦੀ ਮਹਿਮਾ ਦਸਮ ਦੀ ਬਾਣੀ ਦੇ ਵਿੱਚ ਹੈ ਵੀ ਕਿਵੇਂ ਰਣ ਭੂਮੀ ਵਿੱਚ ਖੰਡ ਖੰਡ ਕਰ ਦਿੰਦੀ ਹੈ ਬੈਰੀਆਂ ਦਾ, ਕਿਵੇਂ ਚੁਣ ਚੁਣ ਕੇ ਮਾਰਦੀ ਹੈ, ਵੱਢ ਵੱਢ ਕੇ ਮਾਰਦੀ ਹੈ। ਇਹ ਰਾਜ ਭਾਗ ਇਹੀ ਦਿੰਦੀ ਹੈ, ਇਸ ਤੇਗ ਨੂੰ ਮੇਰਾ ਨਮਸਕਾਰ ਹੈ, ਇਹਨੂੰ ਹੀ ਮੈਂ ਨਮਸਕਾਰ ਕਰਦਾ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ। ਮਹਾਰਾਜ ਜੀ ਕਹਿੰਦੇ ਨੇ ਵੀ ਸਭ ਤੋਂ ਪਹਿਲਾਂ ਭਗਉਤੀ ਕਿਰਪਾਨ ਨੂੰ ਮੈਂ, ਤੇਗ ਨੂੰ ਸਿਰ ਝੁਕਾਉਂਦਾ, ਫੇਰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੂੰ ਝੁਕਾਉਂਦਾ ਹਾਂ। ਸੋ ਇਸ ਕਰਕੇ ਕਿਰਪਾਨ ਦੀ, ਤੇਗ ਦੀ ਮਹਿਮਾ ਗੁਰੂ ਸਾਹਿਬ ਜੀ ਨੇ, ਸ਼ਸਤਰਾਂ ਦੀ ਮਹਿਮਾ ਦਸਮ ਦੀ ਬਾਣੀ ਦੇ ਵਿੱਚ ਬਹੁਤ ਕੀਤੀ ਹੋਈ ਹੈ। ਸੋ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਅੱਜ ਦੇ ਦਿਨ ਦੋ ਕਿਰਪਾਨਾਂ ਇਸੇ ਕਰਕੇ ਧਾਰਨ ਕੀਤੀਆਂ ਸਨ। ਸੋ ਮਹਾਰਾਜ ਜੀ ਦੇ ਇਸ ਮੀਰੀ ਪੀਰੀ ਦਿਵਸ ਤੇ ਆਪ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ ਹੋਵਣ। ਸੋ ਆਓ ਆਪਾਂ ਸ਼ਸਤਰਧਾਰੀ ਹੋਈਏ, ਆਪਾਂ ਵੀ ਹੱਕ ਸੱਚ ਦੇ ਰਾਹ ਦੇ ਉੱਤੇ ਤੁਰੀਏ, ਧਰਮ ਦੇ ਰਾਹ ਤੇ ਤੁਰੀਏ। ਸੋ ਭੁੱਲਾਂ ਚੁੱਕਾਂ ਦੀ ਖਿਮਾ ਜੀ, ਅੰਮ੍ਰਿਤ ਛਕੋ, ਸਿੰਘ ਸਜੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।